ਇਸ ਵੇਲੇ ਦੀ ਬਹਿਤ ਵੱਡੀ ਖਬਰ ਪੰਜਾਬ ਦੇ ਵਿੱਚ ਵੱਡਾ ਇਨਕਾਊਂਟਰ ਹੋਇਆ ਹੈ ਪੰਜਾਬ ਪੁਲਿਸ ਨੇ ਵੱਡਾ ਇਨਕਾਊਂਟਰ ਕੀਤਾ ਹੈ ਅੰਮ੍ਰਿਤਸਰ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਝੰਡਿਆਲਾ ਗੁਰੂ ਦੇ ਵਿੱਚ ਵੱਡਾ ਇਨਕਾਊਂਟਰ ਕੀਤਾ ਗਿਆ ਹੈ ਲਗਾਤਾਰ ਮਾੜੇ ਅੰਸਰਾਂ ਤੇ ਪੰਜਾਬ ਪੁਲਿਸ ਨੇ ਸ਼ਿਕੰਜਾ ਕੱਸਿਆ ਹੋਇਆ ਹੈ ਹੁਣ ਵੱਡੀ ਖਬਰ ਜੋ ਆ ਰਹੀ ਹੈ ਝੰਡਿਆਲਾ ਗੁਰੂ ਦੇ ਵਿੱਚ ਇਨਕਾਊਂਟਰ ਹੋਇਆ ਹੈ ਗੈਂਗਸਟਰ ਅਮਰਿਤਪਾਲ ਸਿੰਘ ਅਮਰੀ ਨਾ ਦਾ ਗੈਂਗਸਟਰ ਦੱਸਿਆ ਜਾ ਰਿਹਾ ਹੈ ਜਿਸ ਨੂੰ ਕੀ ਰਿਕਵਰੀ ਲਈ ਲਿਆਂਦਾ ਗਿਆ ਸੀ ਇੱਥੇ ਨਹਿਰ ਦੇ ਕੰਢੇ ਜਦੋਂ ਪਹੁੰਚਿਆ ਤਾਂ ਉਸਨੇ ਪੁਲਿਸ ਟੀਮ ਦਾ ਰਿਵਾਲਵਰ ਖੋਲਿਆ ਪੁਲਿਸ ਟੀਮ ਤੇ ਗੋਲੀਆਂ ਚਲਾ ਦਿੱਤੀਆਂ ਜਿਸ ਤੋਂ ਬਾਅਦ ਪੁਲਿਸ ਟੀਮ ਨੇ ਵੀ ਫਾਇਰਿੰਗ ਕੀਤੀ ਇਹ ਵੱਡਾ ਇਨਕਾਊਂਟਰ ਹੋਇਆ ਹੈ ਜੰਡੇਆਲਾ ਗੁਰੂ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਇਸ ਖਬਰ ਤੇ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਅਕਸ਼ੇ ਫੋਨ ਲਾਈਨ ਤੇ ਮੌਜੂਦ ਨੇ ਜੀ ਅਕਸ਼ੇ ਕੀ ਹੈ ਪੂਰਾ ਮਾਮਲਾ ਕਿਵੇਂ ਹੋਇਆ ਇਹ ਪੂਰਾ ਇਨਕਾਊਂਟਰ ਆਹ ਤਾਂ ਜੀ ਬਿਲਕੁਲ ਨਮਜੋ ਜੇਕਰ ਅਸੀਂ ਦੇਖ ਲਈਏ ਇਸ ਐਂਕਾਉਂਟਰ ਨੂੰ ਤਾਂ ਜੋ ਅਮਰਪਾਲ ਦੀ ਮਮਰੀ ਆ ਉਸ ਨੂੰ ਰਿਕਵਰੀ ਵਾਸਤੇ ਪੰਜਾਬ ਪੁਲਿਸ ਵੱਲੋਂ ਲਿਆਇਆ ਜਾਂਦਾ ਤਾਂ ਜਦੋਂ ਉਹ ਝੰਡਿਆਲੇ ਲੱਗੇ ਇੱਕ ਨਹਿਰ ਕੰਦੇ ਪਹੁੰਚਦਾ ਤਾਂ ਪੰਜਾਬ ਪੁਲਿਸ ਦਾ ਹੀ ਰਿਵੋਲਵਰ ਖੋ ਕੇ ਤਾਂ ਉਹਨਾਂ ਦੇ ਉੱਤੇ ਜੋ ਫਾਇਰਿੰਗ ਕਰ ਦਿੰਦਾ ਤਾਂ ਇਸ ਫਾਇਰਿੰਗ ਦੇ ਵਿੱਚ ਜ਼ਰੂਰ ਇੱਕ ਜੋ ਪੰਜਾਬ ਪੁਲਿਸ ਦਾ ਅਧਿਕਾਰੀ ਆ ਉਸ ਦੇ ਉੱਤੇ ਜ਼ਰੂਰ ਗੋਲੀਆਂ ਲੱਗਦੀਆਂ ਨੇ ਤਾਂ ਕਿਤੇ ਨਾ ਕਿਤੇ ਉਹ ਜ਼ਖਮੀ ਵੀ ਹੁੰਦਾ ਪਰ ਐਮੋਜੀ ਜੋ ਵਾਰਦਾਤ ਹੁਣੀ ਚ ਕਹਿ ਸਕਦੇ ਮੌਕੇ ਦੇ ਉੱਤੇ ਜੋ ਐਸਐਸਪੀ ਵੀ ਉੱਥੇ ਪਹੁੰਚੇ ਨੇ ਨਮਜੋ ਤਾਂ ਉਹ ਐਸਐਸਪੀ ਜੋ ਨੇ ਉੱਥੇ ਮੌਕੇ ਇਹ ਹਾਲਾਤ ਦੇਖਦੇ ਨੇ ਤਾਂ ਪਰਸੂਤਰਾ ਮੁਤਾਬਕ ਤਾਂ ਇਹ ਵੀ ਜਾਣਕਾਰੀ ਹੈਗੀ ਆ ਕਿ ਹਾਲੇ ਵੀ ਜਿਸ ਜਗ੍ਹਾ ਤੋਂ ਕੰਪਾਉਂਡ ਚੱਲ ਰਿਹਾ ਉਹ ਕਿਲਾ ਤਾਂ ਮੀਡੀਆ ਦੀ ਮੀਡੀਆ ਨੂੰ ਅਲੌਂਡ ਕੀਤਾ ਜਾ ਰਿਹਾ ਹੈ ਪਰ ਤਾਂ ਉੱਥੇ ਕਹਿ ਸਕਦਾ ਕਿ ਹਾਲਾਤ ਹੱਲੇ ਵੀ ਕਿਤਨਾ ਕਿਤੇ ਜੋ ਕਹਿ ਸਕਦੇ ਕਿ ਬਹੁਤ ਨਾਜ਼ੁਕ ਬਣੇ ਹੋਏ ਨੇ ਤਾਂ ਹੱਲੇ ਤੱਕ ਤਾਂ ਇੱਕ ਮੁਲਾਜ਼ਮ ਦੇ ਉੱਤੇ ਜ਼ਰੂਰ ਗੋਲੀਆਂ ਚੱਲੀਆਂ ਨੇ ਪਰ ਮੌਕੇ ਦੇ ਹਾਲਾਤ ਵੇਖਣ ਵਾਸਤੇ ਜ਼ਰੂਰ ਐਸਐਸਪੀ ਉੱਤੇ ਪਹੁੰਚੇ ਨੇ ਜੀ ਨਵਜੋਤ ਅੱਛਾ ਕਿਹਾ ਜਾ ਰਿਹਾ ਹੈ ਕਿ ਢੇਰ ਕਰ ਦਿੱਤਾ ਹੈ ਅਮਰੀ ਨੂੰ ਇਸਾ ਐਨਕਾਊਂਟਰ ਦੇ ਵਿੱਚ ਠੇਰ ਕਰ ਦਿੱਤਾ ਇਸ ਦੀ ਜਾਣਕਾਰੀ ਮਿਲ ਸਕੀ ਹੈ ਬਿਲਕੁਲ ਨਜ਼ਰਤ ਦੇਖ ਕੇ ਐਸਐਸਪੀ ਜਾਲਟਪਾਈ ਹੈ ਤਾਂ ਕਹਿ ਲਗਦਾ ਕਿ ਜਿਸ ਤਰੀਕੇ ਨਾਲ ਐਸਐਸਪੀ ਸਾਹਿਬ ਦਾ ਆਉਣਾ ਤਾਂ ਉਹ ਕਹਿ ਸਕਦੇ ਆ ਕਿ ਕੋਈ ਨਾ ਕੋਈ ਉੱਥੇ ਅਨਕਾਉਂਟਰ ਐਨਕਾਉਂਟਰ ਕਿਸ ਤਰੀਕੇ ਨਾਲ ਉੱਥੇ ਚੱਲ ਗਿਆ ਸੀਗਾ ਕਿ ਉੱਥੇ ਕਹਿ ਸਕਦੇ ਆ ਕਿ ਅਮਰਿਤਪਾਲ ਸਿੰਘ ਅਮਰੀ ਨੂੰ ਹੋ ਹੋਏ ਵੀ ਹੋ ਸਕਦਾ ਕਿ ਉਹਨੂੰ ਗੋਲੀ ਲੱਗੀ ਹੋਵੇ ਤਾਂ ਮੋਤੇ ਦੇ ਮਲਾਦ ਮੇਕਟਰ ਨੂੰ ਐਸਐਸਪੀ ਸਾਹਿਬ ਪਹੁੰਚੇ ਹਨ ਕਿਉਂਕਿ ਮੀਡੀਆ ਨੂੰ ਹਲੇ ਤੱਕ ਅੱਗੇ ਜਾਣ ਦੀ ਜੋ অনুমਤੀ ਨਹੀਂ ਮਿਲੀ ਤਾਂ ਜਿਸ ਤਰੀਕੇ ਦੇ ਨਾਲ ਮੀਡੀਆ ਦੇ ਨਾਲ ਗੱਲਬਾਤ ਵੀ ਉਹਨੂੰ ਥੋੜੀ ਦੇਰ ਦੇ ਵਿੱਚ ਐਸਐਸਪੀ ਸਾਹਿਬ ਕਰਨਗੇ ਤਾਂ ਸਹੀ ਚੀਜ਼ ਦੀ ਜੋ ਇਮੇਜ ਆ ਕੱਲੀ ਕੱਲੀ ਇਮੇਜ ਜੋ ਕਲੀਅਰ ਹੋ سکےਗੀ ਅੱਛਾ ਕਿਸ ਮਾਮਲੇ ਦੇ ਵਿੱਚ ਇਸਨੂੰ ਗ੍ਰਿਫਤਾਰ ਕੀਤਾ ਗਿਆ ਸੀ ਕੁਝ ਜਾਣਕਾਰੀ ਮਿਲ ਸਕੀ ਹੈ ਕਿਸ ਮਾਮਲੇ ਦੇ ਵਿੱਚ ਰਿਕਵਰੀ ਕਰਵਾਉਣ ਲਈ ਇੱਥੇ ਪੁਲਿਸ ਲੈ ਕੇ ਆਈ ਸੀ ਨਹਿਰ ਦੇ ਕੰਢੇ ਅਨਨ ਜੋਤ ਇਹ ਚੀਜ਼ ਦੇ ਉੱਤੇ ਇਹ ਚੀਜ਼ ਦੇ ਜਰੂਰ ਅਪੁਸ਼ਟੀ ਕਰ ਰਹੇ ਆ ਪਰ ਇਹ ਹੈ ਕਿ ਹਾਲੇ ਤੱਕ ਪੰਜਾਬ ਪੁਲਸ ਵੱਲੋਂ ਕਿਸੇ ਵੀ ਤਰੀਕੇ ਦੀ ਕੋਈ ਜੋ ਮੀਡੀਆ ਕੇ ਗੱਲ ਨਹੀਂ ਰੱਖੀ ਗਈ ਕਿਉਂਕਿ ਅਮਰਿੰਦਪਾਲ ਸਿੰਘ ਅਮਰੀ ਨੂੰ ਲੈ ਕੇ ਜੋ 11 ਇੱਕ ਤਰੀਕੇ ਦੇ ਨਾਲ ਪੁਲਸ ਮੁਲਾਜ਼ਮ ਦਾ ਇਤਿਆਰ ਕੋ ਕੇਸ ਦਾ ਪੁਲਸ ਮੁਲਾਜ਼ਮ ਉੱਤੇ ਚਲਾ ਦੇਗਾ ਤਾਂ ਇਹ ਵੀ ਕਿਤੇ ਨਾ ਕਿਤੇ ਕਹਿ ਸਕਦੇ ਆ ਕਿ ਇੱਕ ਸਕਿਉਰਟੀ ਦੇ ਵਜਿਟ ਦਿਖਾਈ ਦਿੱਂਦੀ ਹੈ ਕਿਉਂਕਿ ਇੱਕ ਮੁਲਾਜ਼ਮ ਨਹੀਂ ਸੀ ਕਿ ਉਹਦੇ ਨਾਲ ਕਾਫੀ ਜ਼ਿਆਦਾ ਮੁਲਾਜ਼ਮ ਸੀ ਕਿ ਉਹਦੇ ਨਾਲ ਤਾਂ ਐਸੇ ਤਰੀਕੇ ਦੇ ਨਾਲ ਉਹ ਕੋ ਰਵਾਲ ਵਰ ਤੋਂ ਤੇ ਉਹ ਮੁਲਾਜ਼ਮਾਂ ਉੱਤੇ ਚਲਾ ਦੇਣਾ ਤਾਂ ਇਹ ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਕੋਈ ਮੇਰੀ ਤੁਕਤ ਵੀ ਹੋ ਸਕਦੀ ਹੈ ਮੁਲਾਜ਼ਮ ਜੀ ਤਾਂ ਇਹ ਚੀਜ਼ਾਂ ਸੱਥੀਆਂ ਕਲੀਅਰ ਹੋਣੀ ਹੈ ਐਵੇਂ ਤਾਂ ਜੋ ਵੀ ਇਨਕੁਆਇਰੀ ਨਿਕਲੇਗੀ ਜੋ ਵੀ ਜੋ ਐਸਐਸਪੀ ਸਾਹਿਬ ਵੱਲੋਂ ਇਸ ਚੀਜ਼ ਉੱਤੇ ਜੋ ਧਿਆਨ ਦਿੱਤਾ ਜਾਏਗਾ ਤਾਂ ਉਸ ਤੋਂ ਬਾਅਦ ਜ਼ਰੂਰ ਮੇਰੇ ਦਿਨ ਨਾਲ ساری ਗਲਬੜ ਖਤਮ ਹੋ ਜਾਏਗੀ ਤਾਂ ਉੱਚ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ ਅਕਸ਼ੇ ਜੀ ਜੀ ਠੀਕ ਹੈ ਜੀ ਜੀ ਨੂੰ ਜੋ ਜੀ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆਪਣਾ ਇਹ ਨਜ਼ਰ ਬਣਾਈ ਰੱਖੋ ਤੁਹਾਨੂੰ ਜਲਦ ਅਪਡੇਟ ਹੋਰ ਵੀ ਲਵਾਂਗੇ ਆਪਾਂ ਤਾਂ ਸੋ ਇਸ ਵੇਲੇ ਦੀ ਵੱਡੀ ਖਬਰ ਜੰਡਿਆਲਾ ਗੁਰੂ ਦੇ ਵਿੱਚ ਵੱਡਾ ਇਨਕਾਊਂਟਰ ਹੋਇਆ ਹੈ ਪੰਜਾਬ ਪੁਲਿਸ ਨੇ ਵੱਡਾ ਇਨਕਾਊਂਟਰ ਕੀਤਾ ਹੈ ਲਗਾਤਾਰ ਪੰਜਾਬ ਪੁਲਿਸ ਇਨਕਾਊਂਟਰ ਕਰ ਰਹੀ ਹੈ ਮਾੜੇ ਅਨਸਰਾਂ ਦਾ ਮਾੜੇ ਅਨਸਰਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ ਲਗਾਤਾਰ ਉਹਨਾਂ ਦੇ ਉੱਤੇ ਸ਼ਿਕੰਜਾ ਕਸਿਆ ਜਾ ਰਿਹਾ ਹੈ ਉਹਨਾਂ ਵੱਡੀ ਖਬਰ ਝੰਡੇ ਆਲਾ ਗੁਰੂ ਦੇ ਵਿੱਚੋਂ ਆ ਰਹੀ ਹੈ ਝੰਡੇ ਆਲਾ ਗੁਰੂ ਦੇ ਵਿੱਚ ਨਾਮੀ ਗੈਂਗਸਟਰ ਦਾ ਇਨਕਾਊਂਟਰ ਕੀਤਾ ਇੱਥੇ ਪੰਜਾਬ ਪੁਲਿਸ ਗੈਂਗਸਟਰ ਨੂੰ ਲੈ ਕੇ ਆਈ ਸੀ ਰਿਕਵਰੀ ਕਰਵਾਉਣ ਲਈ ਦੱਸਿਆ ਜਾ ਰਿਹਾ ਹੈ ਕਿ ਨਸ਼ੇ ਦੇ ਮਾਮਲੇ 'ਚ ਗ੍ਰਿਫਤਾਰੀ ਹੋਈ ਸੀ ਲਹਿਰ ਦੇ ਕੰਡੇ ਲੈ ਕੇ ਆਉਂਦੀ ਹੈ ਪੰਜਾਬ ਪੁਲਿਸ ਇੱਥੇ ਰਿਕਵਰੀ ਕਰਵਾਉਣ ਲਈ ਇਸੇ ਦੌਰਾਨ ਇਹ ਗੈਂਗਸਟਰ ਪੰਜਾਬ ਪੁਲਿਸ ਦੇ ਕੋਲੋਂ ਰਿਵਾਲਵਰ ਖੋਹ ਲੈਂਦਾ ਹੈ ਮੁਲਾਜ਼ਮ ਦੇ ਕੋਲੋਂ ਰਿਵਾਲਵਰ ਖੋਹ ਲੈਂਦਾ ਹੈ ਤੇ ਪੁਲਿਸ ਟੀਮ ਤੇ ਫਾਇਰਿੰਗ ਕਰ ਦਿੰਦਾ ਹੈ ਪੁਲਿਸ ਟੀਮ ਵੀ ਫਿਰ ਜਵਾਬੀ ਕਾਰਵਾਈ ਕਰਦੀ ਹੈ ਦੋਵੇਂ ਪਾਸਿਓਂ ਗੋਲੀਆਂ ਚੱਲਦੀਆਂ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਇਸ ਇਨਕਾਊਂਟਰ ਦੇ ਵਿੱਚ ਗੈਂਗਸਟਰ ਢੇਰ ਹੋ ਗਿਆ ਹੈ ਅਮਰ ਅਮਰਤਪਾਲ ਸਿੰਘ ਅੰਬਰੀਸ ਦਾ ਨਾਂ ਦੱਸਿਆ ਜਾ ਰਿਹਾ ਹੈ ਮੋਸਟ ਵਾਂਟਡ ਗੈਂਗਸਟਰ ਸੀ ਸ਼ਾਤਰ ਇੱਕ ਗੈਂਗਸਟਰ ਸੀਗਾ ਜਿਸ ਨੂੰ ਕੀ ਜੰਡੇਆਲਾ ਗੁਰੂ ਦੇ ਵਿੱਚ ਪੁਲਿਸ ਟੀਮ ਲੈ ਕੇ ਪਹੁੰਚਦੀ ਹੈ ਜਿੱਥੇ ਇਹ ਗੈਂਗਸਟਰ ਪੁਲਿਸ ਟੀਮ ਦਾ ਰਿਵਾਲਵਰ ਖੋਹ ਲੈਂਦਾ ਹੈ ਪੁਲਿਸ ਟੀਮ ਤੇ ਫਾਇਰਿੰਗ ਕਰ ਦਿੰਦਾ ਹੈ ਇਸ ਇਨਕਾਊਂਟਰ ਦੇ ਵਿੱਚ ਜ਼ਖਮੀ ਹੋ ਗਿਆ ਹੈ ਪੁਲਿਸ ਮੁਲਾਜ਼ਮ ਵੀ ਇੱਕ ਜ਼ਖਮੀ ਹੋ ਗਿਆ ਦੱਸਿਆ ਜਾ ਰਿਹਾ ਹੈ ਕਿ ਇਨਕਾਊਂਟਰ ਦੇ ਵਿੱਚ ਟੇਰ ਹੋ ਗਿਆ ਅਜੇ ਇਸ ਦੀ ਪੁਸ਼ਟੀ ਨਹੀਂ ਹੋਈ ਹੈ ਪਰ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚ ਚੁੱਕੇ ਨੇ ਸ਼ਾਨਬੀਨ ਕਰ ਰਹੇ ਨੇ ਮੌਕੇ ਦੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਇਹਹੀ ਉਹ ਨਹਿਰ ਹੈ ਜਿੱਥੇ ਗੈਂਗਸਟਰ ਨੂੰ ਪੁਲਿਸ ਟੀਮ ਲੈ ਕੇ ਆਈ ਸੀ ਇਸ ਨਹਿਰ ਦੇ ਕੰਢੇ ਰਿਕਵਰੀ ਕਰਵਾਉਣੀ ਸੀ ਇੱਥੇ ਗੈਂਗਸਟਰ ਪਹੁੰਚਦਾ ਹੈ ਪੁਲਿਸ ਟੀਮ ਦਾ ਪੁਲਿਸ ਮੁਲਾਜ਼ਮ ਦਾ ਰਿਵਾਲਵਰ ਖੋਲ ਲੈਂਦਾ ਹੈ ਤਾਂ ਉਸ ਫਾਇਰਿੰਗ ਕਰ ਦਿੰਦਾ ਹੈ ਇਸ ਇਨਕਾਊਂਟਰ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਇੱਕ ਜ਼ਖਮੀ ਹੋਇਆ ਹੈ ਦੱਸਿਆ ਜਾ ਰਿਹਾ ਹੈ ਕਿ ਨਸ਼ੇ ਦੇ ਮਾਮਲੇ 'ਚ ਗ੍ਰਿਫਤਾਰੀ ਹੋਈ ਸੀ ਜਿਸ ਤੋਂ ਬਾਅਦ ਰਿਕਵਰੀ ਲਈ ਪੁਲਿਸ ਟੀਮ ਇਸ ਗੈਂਗਸਟਰ ਨੂੰ ਨਹਿਰ ਦੇ ਕੰਢੇ ਲੈ ਕੇ ਪਹੁੰਚੀ ਸੀ ਜਿੱਥੋਂ ਰਿਕਵਰੀ ਕਰਨੀ ਸੀ ਇਹ ਗੈਂਗਸਟਰ ਪੁਲਿਸ ਮੁਲਾਜ਼ਮ ਦਾ ਪਿਸਤਲ ਖੋਂਦਾ ਹੈ ਫਾਇਰਿੰਗ ਕਰਨੀ ਸ਼ੁਰੂ ਕਰ ਦਿੰਦਾ ਹੈ ਗੋਲੀਆਂ ਚਲਾ ਦਿੰਦਾ ਹੈ ਫਿਰ ਪੁਲਿਸ ਟੀਮ ਵੀ ਹਰਕਤ ਚਾਉਂਦੀ ਹੈ ਜਵਾਬੀ ਕਾਰਵਾਈ ਕਰਦੀ ਹੈ ਗੋਲੀਆਂ ਚਲਾਉਂਦੀ ਹੈ ਤਾ ਦੱਸਿਆ ਜਾ ਰਿਹਾ ਹੈ ਕਿ ਇਸ ਇਨਕਾਊਂਟਰ ਦੇ ਵਿੱਚ ਗੈਂਗਸਟਰ ਟੇਰ ਹੋ ਗਿਆ ਹੈ ਪਰ ਅਜੇ ਇਸ ਦੀ ਪੁਸ਼ਟੀ ਨਹੀਂ ਹੋਈ ਜਲਦ ਤੁਹਾਨੂੰ ਮੌਕੇ ਦੀਆਂ ਹੋਰ ਤਸਵੀਰਾਂ ਵੀ ਦਿਖਾਵਾਂਗੇ ਪਰ ਇਹ ਪਹਿਲੀ ਤਸਵੀਰ ਜਿੱਥੇ ਇਨਕਾਊਂਟਰ ਹੋਇਆ ਗੈਂਗਸਟਰ ਦਾ ਹੈ ਪਹਿਲੀ ਤਸਵੀਰ ਦੇਖ ਸਕਦੇ ਹੋ ਸਕੋਰਪੀਓ ਗੱਡੀ ਖੜੀ ਹੈ ਨਹਿਰ ਦੇ ਕੰਢੇ ਇਹ ਪੂਰੀ ਪੂਰੇ ਇਨਕਾਊਂਟਰ ਨੂੰ ਅੰਜਾਮ ਦਿੱਤਾ ਗਿਆ ਗੈਂਗਸਟਰ ਨੇ ਇਥੋਂ ਭੱਜਣ ਦੀ ਕੋਸ਼ਿਸ਼ ਕੀਤੀ ਪੁਲਿਸ ਟੀਮ ਤੇ ਫਾਇਰਿੰਗ ਕੀਤੀ ਪੁਲਿਸ ਟੀਮ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ ਤਾਂ ਇਸ ਇਨਕਾਊਂਟਰ ਦੇ ਵਿੱਚ ਗੈਂਗਸਟਰ ਅੰਮ੍ਰਿਤਪਾਲ ਟੇਰ ਹੋ ਗਿਆ ਹੈ ਅੰਮ੍ਰਿਤਸਰ ਦੇ ਵਿੱਚ ਇਹ ਵੱਡਾ ਇਨਕਾਊਂਟਰ ਹੋਇਆ ਹੈ ਜੰਡਿਆਲਾ ਗੁਰੂ ਦੇ ਵਿੱਚ ਮੁਕਾਬਲਾ ਹੋਇਆ ਹੈ ਗੈਂਗਸਟਰ ਨੇ ਰਿਵੋਲਵਰ ਖੋ ਕੇ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ ਵੱਡਾ ਇਨਕਾਊਂਟਰ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪਿਛਲੇ ਦਿਨਾਂ ਤੋਂ ਪੰਜਾਬ ਪੁਲਿਸ ਮਾੜੇ ਅਨਸਰਾ ਤੇ ਸ਼ਕੰਜਾ ਕਸਦੀ ਨਜ਼ਰ ਆ ਰਹੀ ਹੈ ਲਗਾਤਾਰ ਮਾਸ਼ੀਵਾੜਾ ਦੇ ਵਿੱਚ ਵੀ ਇਨਕਾਊਂਟਰ ਹੋਇਆ ਸੀ ਜਲਖਪੁਰ ਦੇ ਵਿੱਚ ਵੀ ਇਨਕਾਊਂਟਰ ਹੋਇਆ ਸੀ ਲਗਾਤਾਰ ਇਨਕਾਊਂਟਰ ਇਹ ਤਸਵੀਰਾਂ ਮੌਕੇ ਦੀਆਂ ਇਹ ਤਸਵੀਰਾਂ ਮੌਕੇ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਵੱਡੇ ਅਫਸਰ ਮੌਕੇ ਤੇ ਮੌਜੂਦ ਨੇ ਪਹੁੰਚ ਚੁੱਕੇ ਨੇ ਇਹ ਉਹੀ ਨਹਿਰ ਹੈ ਨਹਿਰ ਦਾ ਉਹੀ ਕੰਡਾ ਹੈ ਜਿੱਥੇ ਇਸ ਪੂਰੇ ਇਨਕਾਊਂਟਰ ਨੂੰ ਅੰਜਾਮ ਦਿੱਤਾ ਗਿਆ ਦੇਖ ਸਕਦੇ ਹੋ ਤੜਕਸਾਰ ਦਾ ਸਮਾਂ ਜਿੱਥੇ ਇਹ ਇਨਕਾਊਂਟਰ ਹੁੰਦਾ ਹੈ ਪੁਲਿਸ ਟੀਮ ਰਿਕਵਰੀ ਲਈ ਇਸ ਗੈਂਗਸਟਰ ਨੂੰ ਲੈ ਕੇ ਪਹੁੰਚਦੀ ਹੈ ਇਹ ਮੌਕੇ ਦੀਆਂ ਲਾਈਵ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ ਵੱਡੇ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ ਲਾਈਵ ਤਸਵੀਰਾਂ ਸਵੇਰੇ ਸਵੇਰੇ ਵੱਡਾ ਇਨਕਾਊਂਟਰ ਨਾਮੀ ਗੈਂਗਸਟਰ ਨੂੰ ਠੇਰ ਕਰ ਦਿੱਤਾ ਹੈ ਪੁਲਿਸ ਅਧਿਕਾਰੀ